ਰੋਡ ਚੋ ਕਬੂਤਲੇ ਤੋਂ ਜੰਮੂ ਪਹਿਲੇ ਤੋਂ ਕੋਲੋਂ ਸ਼ੁਰੂ ਹੋਣਾ ਇਹ ਕਬੂਤਲੇ ਸ਼ਹਿਰ ਵੱਜੀ ਦੀ ਹੁੰਦਾ ਹੋਇਆ ਸੁਲਤਾਨਪੁਰ ਰੋਡ ਤੇ ਜਿੰਨੇ ਵੀ ਪਿੰਡ ਆ ਬਰਿੰਦਪੁਰ, ਛੇਕੂਪੁਰ, ੁੱਡੀਆਂਵਾਲ, ਕੋਲ ਫੈਕਟਰੀ ਉਸ ਤੋਂ ਬਾਅਦ ਪਾਣੋ ਲੰਗਾ, ਢੜਵਿੰਡੀ ਉੱਥੋਂ ਦੀ ਹੁੰਦਾ ਹੋਇਆ ਸੁਲਤਾਨਪੁਰ ਸਾਹਿਬ ਤੋਂ ਤਲਵੰਡੀ ਚੌਧਰੀਆਂ, ਮੰਡੀ ਮੋੜ ਉੱਤੇ ਰਾਹ ਦੇ ਵਿੱਚ ਜਿੰਨੇ ਵੀ ਪਿੰਡੋਂ ਦੇ ਸਾਰਿਆਂ ਨੂੰ ਕਵਰ ਕਰੂਗਾ ਜੀ ਸੰਗਤ ਨੂੰ ਇਹ ਮੈਸੇਜ ਆ ਕਿ ਭਾਈ ਸਾਹਿਬ ਨੂੰ ਜਿਹੜਾ ਆ ਵੱਧ ਤੋਂ ਵੱਧ ਲੀਡ ਨਾ ਜਤਾਇਆ ਜਾਵੇ ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਮਾਈਕ ਆ ਤੇ ਇਹ ਜਿਹੜਾ ਮੋਰਕਾ ਜਿਹੜਾ ਹੈ ਸੰਗਤ ਜ਼ੋਰ ਸ਼ੋਰ ਨਾਲ ਫਤਿਹ ਕਰੇ ਉਸ ਤੋਂ ਬਾਅਦ ਮੁਲਾਕਾਤ ਨਹੀਂ ਹੋਈ ਜਾਂ 9 ਤਰੀਕ ਨੂੰ ਮੈਂ ਚਾਚਾ ਜੀ ਮਿਲੇ ਆ ਕੀ ਕਿ ਸਰਦੀ ਕਲਾ ਚ ਉਹ ਕਿ ਉਹਨੇ ਸੰਤਾਂ ਤੇ ਉਹਨਾਂ ਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਸੱਚ ਦੇ ਰਾਹ ਰਸਤੇ ਤੇ ਚੱਲ ਰਹੇ ਸੀ ਸੰਗਤਾਂ ਸੱਚ ਨੂੰ ਪਿਆਰ ਕਰ ਰਹੀਆਂ ਇਸ ਕਰਕੇ ਉਹ ਨਹੀਂ ਛੱਡਦੀ ਕਲਾਚ ਆ ਤੇ ਬਾਕੀ ਉਹਨਾਂ ਦਾ ਕੋਈ ਉਹ ਕਹਿੰਦੇ ਕਿ ਮੇਰੇ ਨਾਲ ਸੰਖਿਆ ਰਹਿਦਾ ਜਦੋਂ ਤੋਂ ਤਰ ਵਾਹਦੇ ਕਿ ਜਿਹੜਾ ਇਹਨਾਂ ਪਿਆਰਮਾਨ ਬਖਸ਼ਰੀ ਇਸ ਲਈ ਇਹਦੇ ਵਿੱਚ ਕੋਈ ਦੋਰ ਐ ਨਹੀਂ ਤੇ ਅੱਜ ਉਸ ਵਾਸਤੇ ਰੋਡ ਚੋਂ ਕੀਤਾ ਜਾ ਰਿਹਾ ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦੀ ਕੋਈ ਲੜਵਾਦੀ ਨਹੀਂ ਹੋਣੀ ਕੁਛ ਨਹੀਂ ਹੋਣਾ ਸਿਰਫ ਸ਼ਾਂਤ ਵਈ ਜਾਣਾ ਤੇ ਆਪਣਾ ਪ੍ਰਦਰਸ਼ਨ ਕਰਨਾ ਜਿਹੜਾ ਕਿ ਸਾਡਾ ਮੌਲਕ ਅਧਿਕਾਰ ਹੈ ਅਸੀਂ ਆਪਣੇ ਅਧਿਕਾਰ ਦੀ ਵਰਤੋਂ ਕਰ ਰਹੇ ਹਾਂ ਅਧਿਕਾਰ ਤੋਂ ਬਾਹਰ ਨਹੀਂ ਜਾ ਰਹੇ ਸਰੂਨ ਤੋਂ ਬਾਹਰ ਨਹੀਂ ਜਾ ਰਹਾ ਇਸ ਲਈ ਸਾਡੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਦੇਸ਼ ਦੀਆਂ ਵਿਦੇਸ਼ੀਆਂ ਨੂੰ ਕਿ ਸਾਰੇ ਜੋ ਕਿ ਭਾਈ ਅਮਰਪਾਲ ਸਿੰਘ ਦੇ ਪਿਤਾ ਜੀ ਮਾਤਾ ਜੀ ਔਰ ਜੋ ਪਾਰਟੀਆਂ ਨੇ ਨਾਲ ਚੱਲੀਆਂ ਉਹਨਾਂ ਦਾ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਸੰਗਤਾਂ ਨੂੰ ਜੋੜੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਦੀ ਖਾਲਸਾ ਜੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਤੇ ਤੇ ਹਲਕਾ ਲੋਕ ਸਭਾ ਹਲਕਾ ਕੜੂਰ ਸਾਹਿਬ ਤੋਂ ਚੋਣ ਲੜ ਰਹੇ ਨੇ ਇਸ ਸੰਗਤਾਂ ਦਾ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਏ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸੰਗਤ ਇੱਕ ਪਾਸੜ ਫੈਸਲੇ ਦੇ ਮੂਡ ਦੇ ਵਿੱਚ ਏ ਜੋ ਅੱਜ ਦਾ ਰੋਰ ਸ਼ੋਅ ਏ ਜੋ ਕਿ ਕਪੂਠਲੇ ਤੋਂ ਸਟਾਰਟ ਹੋ ਕੇ ਆਇਆ ਸੁਲਤਾਨਪੁਰ ਲੋਧੀ ਤਲਵੰਡੀ ਚੌਧਰੀਆਂ ਫਤੂਦੀnga ਹੁੰਦਾ ਹੁੰਦਾ ਦੁਆਰਾ ਇਸੇ ਜਗ੍ਹਾ ਤੇ ਸਮਾਪਤ ਹੋਊਗਾ ਤੇ ਸੰਗਤਾਂ ਦਾ ਹਜ਼ਾਰਾਂ ਦੀ ਗਿਣਤੀ ਚੋਂ ਆਪਾਂ ਕਹਿੰਦੇ ਹੜ ਆ ਰਿਆ ਵਾ ਤੇ ਸੰਗਤਾਂ ਦੇ ਹੰਗਾਰੇ ਨੂੰ ਦੇਖਦੇ ਹੋਏ ਅਸੀਂ ਸੰਗਤਾਂ ਦੇ ਚਰਨਾਂ ਦੇ ਵਿੱਚ ਨੌਜਵਾਨਾਂ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਪ੍ਰਬੰਧਕਾਂ ਵੱਲੋਂ ਜਿਹੜੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਗਈਆਂ ਕੱਲ ਤੋਂ ਲੈ ਕੇ ਅੱਜ ਤੱਕ ਜੋ ਵੀ ਪ੍ਰੋਗਰਾਮ ਦਿੱਤੇ ਗਏ ਆ ਵੀਡੀਓਜ਼ ਕਰ ਆਪਣੇ ਪਾਈਆਂ ਗਈਆਂ ਬੇਨਤੀਆਂ ਕੀਤੀਆਂ ਗਈਆਂ ਆਪਾਂ ਸਾਰਿਆਂ ਨੇ ਪੂਰੀ ਦੀ ਪੂਰੀ ਮਰਿਆਦਾ ਦੇ ਵਿੱਚ ਰਹਿਣਾ ਵਾ ਕੋਈ ਇਸ ਤਰ੍ਹਾਂ ਦਾ ਨਾਰਾ ਨਹੀਂ ਲਾਉਣਾ ਜੀ ਤੋਂ ਸਾਨੂੰ ਇਤਰਾਜ਼ ਹੋਵੇ ਤੇ ਅਸੀਂ ਜਿੱਤੀ ਹੋਈ ਬਾਜੀ ਹਾਰ ਜੀਏ ਸੋ ਪ੍ਰਬੰਧਕਾਂ ਦੇ ਸਾਰਿਆਂ ਚੀਜ਼ਾਂ ਧਿਆਨ ਦੇ ਵਿੱਚ ਨੇ ਸੋ ਸਾਰੇ ਵੀਰ ਸਹਿਯੋਗ ਦੇਣ ਤੁਹਾਡਾ ਆਪਣਾ ਪ੍ਰੋਗਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਿੰਡਾਂ ਵਿੱਚ ਜਾ ਰਹੇ ਆ ਬਹੁਤ ਵਧੀਆ ਸਾਨੂੰ ਹੰਕਾਰਾ ਮਿਲ ਰਿਹਾ ਹੈਗਾ ਇਹ ਤਾਂ ਕਿ ਜਿਹੜੀਆਂ ਸਰਕਾਰਾਂ ਆਈਆਂ ਸਰਕਾਰਾਂ ਨੇ ਬਹੁਤ ਹੀ ਵਿਧੀਆਂ ਕੀਤੀਆਂ ਵਾ ਹੁਣ ਤੱਕ ਜਿਹੜਾ 99 ਦਾ ਦੌਰ ਸੀਗਾ ਉਹ ਦੁਬਾਰਾ ਇਹ ਚਲਾ ਰਿਹਾ ਹੈ ਇਸ ਵੇਲੇ 99 ਦੇ ਦੌਰ ਵਿੱਚ ਜਿਸ ਤਰ੍ਹਾਂ ਸਾਡੀ نسل ਕੁੱਤੀ ਹੋਈ ਸੀਗੀ ਉਸੇ ਤਰ੍ਹਾਂ ਇਹ ਸਰਕਾਰ ਜਿਹੜੀ ਆ ਨੌਜਵਾਨਾਂ ਦੀ ਨਸਲ ਕੁੱਤੀ ਕਰਦੀ ਆ ਉਦੋਂ ਜਿਹੜੇ ਘਰਾਂ ਤੋਂ ਚੱਕ-ਚੱਕ ਕੇ ਨੌਜਵਾਨ ਜਿਹੜੇ ਇਹਗੇ ਮਾਰੇ ਜਾਂਦੇ ਸੀ ਹੁਣ ਜਿਹੜੇ ਆ ਨਸ਼ੇ ਨਾਲ ਜਿਹੜੇ ਘਰ-ਘਰ ਨੌਜਵਾਨ ਜਿਹੜੇ ਮਰ ਰਹੇ ਆ ਇਸ ਕਰਕੇ ਜਿਹੜਾ ਹੈਗਾ ਸਰਕਾਰਾਂ ਨੂੰ ਜਿਹੜਾ ਨੌਜਵਾਨਾਂ ਦਾ ਆ ਪਬਲਿਕ ਦਾ ਜਿਹੜਾ ਹੈਗਾ ਵਾ ਹੋਰ ਮੁੱਕ ਚੁੱਕਾ ਹੈਗਾ ਤੇ ਹੁਣ ਭਾਈ ਅਮਨਪਾਲ ਦੇ ਹੱਥ ਵਿੱਚ ਸੰਗਤ ਨੇ ਜਿਹੜਾ ਹੈਗਾ ਵਾ ਹੁਣ ਸਤਵਾ ਜਿਹੜਾ ਜਾਰੀ ਕਰਨਾ ਹੈਗਾ ਉਹ ਪਹਿਲੀ ਜੂਨ ਨੂੰ ਜਾਰੀ ਕਰ ਦੇਣਾ ਹੈ